ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਆਪਾਂ ਛੇ ਜੂਨ ਦੀ, ਜਦ ਇੱਕ ਵੱਡਾ ਹਮਲਾ ਕਰਕੇ ਆਪਣਾ ਨਰਸੰਹਾਰ ਕਰਿਆ ਗਿਆ, ਜਿਹੜੀ ਦਮਦਮੀ ਟਕਸਾਲ ਦੇ ਯੋਧਿਆਂ ਨੇ ਜਿੱਥੇ ਆਪਣੇ ਸੀਸ ਦਿੱਤੇ। ਦਮਦਮੀ ਟਕਸਾਲ ਜਿਹਨੂੰ ਬਾਬਾ ਦੀਪ ਸਿੰਘ ਜੀ ਨੇ ਸ਼ੁਰੂ ਕਰਿਆ, ਉਹਨਾਂ ਨੇ ਸਿੱਖ ਜਿਹੜੀ ਰਵਾਇਤ ਸੀਗੀ ਵੀ ਲੜਾਈ ਸਿਰ ਦੇਣ ਤੱਕ ਲੜਦੇ ਸੀਗੇ, ਉਹਦੇ ਤੋਂ ਵੀ ਗਾਹਾਂ ਤੱਕ ਲੜਾਈ ਸਿਰ ਕਟਾ ਕੇ ਵੀ ਲੜਾਈ ਲੜਦੇ ਰਹੇ, ਉੱਥੇ ਤੱਕ ਲਗੇ। ਤੇ ਉਹਦੇ ਤੋਂ ਬਾਅਦ ਚ ਟਾਈਮ ਨਾਲ ਉਹੀ ਟਕਸਾਲ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਆਪਣੀ ਪੰਥ ਲਈ ਕਹਿ ਲਓ ਸੀਸ ਦੇ ਕੇ ਤੱਕ ਦੀ ਲੜਾਈ ਨਿਭਾਈ। ਪਰ ਉਹਦੇ ਤੋਂ ਬਾਅਦ ਚ ਉਹਨਾਂ ਦੀ ਜਿਹੜੀ ਸ਼ਹਾਦਤ ਸੀ ਉਹ ਵੀ ਰੋਲ ਦਿੱਤੀ ਗਈ। ਉਹਨਾਂ ਨੂੰ ਸ਼ਹੀਦ ਦਾ ਦਰਜਾ ਵੀ ਕਿੰਨੇ ਸਾਲ ਨਹੀਂ ਦਿੱਤਾ, ਹਾਲਾਂਕਿ ਆਰਮੀ ਨੇ ਉਹਨਾਂ ਦੇ ਭਰਾ ਤੋਂ ਵੈਰੀਫਾਈ ਕਰਾਇਆ ਸੀ, ਸਭ ਕੁਝ ਔਨ ਗਰਾਊਂਡ ਸੀ। ਕਿਉਂ ਨਹੀਂ ਕਰਿਆ ਗਿਆ? ਕਿਉਂਕਿ ਇੰਟੈਲੀਜੈਂਸ ਨੂੰ ਡਰ ਸੀ ਵੀ ਕਿਤੇ ਕੋਈ ਰੌਲਾ ਨਾ ਪੈ ਜੇ। ਤੇ ਆਪਾਂ ਇੰਟੈਲੀਜੈਂਸ ਦੇ ਹੱਕ 'ਚ ਭੁਗਤੇ, ਉਦੋਂ ਤੋਂ ਹੀ ਇੰਟੈਲੀਜੈਂਸ 'ਚ ਦੇ ਹੱਕ 'ਚ ਭੁਗਤਣ ਦੀ ਰਵਾਇਤ ਚੱਲੀ ਆ ਰਹੀ ਹੈ। ਜਿਹੜੇ ਵੀ ਬਾਅਦ 'ਚ ਮੁਖੀ ਰਹੇ ਨੇ, ਉਹਨਾਂ ਨੇ ਅਕਾਲ ਤਖਤ ਦੇ ਹੁਕਮਾਂ ਦੀ ਜਿਹੜੀ ਹਮੇਸ਼ਾ ਹੀ ਮੁਖਾਲਫਤ ਦੇ ਵਿੱਚ ਵੀ ਖੜੇ ਰਹੇ ਨੇ। ਜਿਵੇਂ ਕਿ ਆਰ ਐਸ ਐਸ ਤੋਂ ਸਿੱਖਾਂ ਨੂੰ ਵਰਜਿਤ ਕਰਿਆ ਗਿਆ ਸੀ ਉਹਨਾਂ ਨਾਲ ਗੱਲਬਾਤ ਰੱਖਣ ਤੇ, ਪਰ ਆਪਾਂ ਬੀਜੇਪੀ ਤੇ ਆਰ ਐਸ ਐਸ ਦੇ ਪ੍ਰਚਾਰਕ ਤੱਕ ਬਣ ਗਏ। ਤੇ ਹੁਣ ਵੀ ਜਿਹੜੀ ਲੜਾਈ ਆਪਾਂ ਆਪਣੀ ਪੰਥ ਦੀ ਦੱਸਦੇ ਆ, ਉਹ ਦਰਅਸਲ ਕੀ ਹੈ? ਅਕਾਲ ਤਖਤ ਤੇ ਕਾਬਜ਼ ਹੋਣ ਦੀ। ਇਹ ਗੱਲਾਂ ਪੰਥ ਲਈ ਬਹੁਤ ਹੀ ਕਹਿ ਲਓ ਇੱਕ ਠੇਸ ਪਹੁੰਚਾਉਂਦੀਆਂ ਨੇ। ਆਪਾਂ ਲੜਾਈ ਪਹਿਲਾਂ ਤਾਂ ਆਪਣੀ ਜਿਹੜੀ ਪੰਜਾਬ ਸੀ, ਪੰਜਾਬ ਨੂੰ ਛੋਟੇ-ਛੋਟੇ ਪ੍ਰਾਂਤਾਂ 'ਚ ਵੰਡਤਾ, ਫੇਰ ਕਹਿ ਲਓ ਸਿੱਖ ਧਰਮ ਨੂੰ ਅੱਡ-ਅੱਡ ਧਿਰਾਂ 'ਚ ਤੇ ਅੱਡ-ਅੱਡ ਪਾਰਟਸ 'ਚ ਖੜਾ ਕਰਤਾ। ਇੱਕ ਗੁਰੂ ਗੋਬਿੰਦ ਸਿੰਘ ਜੀ ਦਾ ਸਿੱਖ ਤੇ ਖਾਲਸੇ ਦੀ ਬਜਾਏ ਆਪਾਂ ਟਕਸਾਲਾਂ ਤੇ ਜਿਹੜੀਆਂ ਕਹਿ ਲਓ ਛੋਟੇ-ਛੋਟੀਆਂ ਸੰਪਰਦਾਵਾਂ ਵਿੱਚ ਵੰਡਤਾ, ਤਾਂ ਜੋ ਆਪਸੀ ਫਰਕ ਸਿੱਖਾਂ ਦੇ ਵੱਧਦੇ ਜਾਣ ਤੇ ਜਿਹੜਾ ਕੁਝ ਸਰਕਾਰ ਆਪਣੇ ਤੋਂ ਕਰਾਉਣੀ ਚਾਹੁੰਦੀ ਆ ਉਹ ਕਰੀ ਜਾਈਏ। ਮੇਰੀ ਬੇਨਤੀ ਹੈ, ਮੋਦੀ ਜੀ ਹਰ ਥਾਂ ਤੇ ਇਹ ਗੱਲ ਕਹਿੰਦੇ ਨੇ ਵੀ ਅਸੀਂ ਸਿੱਖਾਂ ਦਾ ਭਲਾ ਚਾਹੁੰਦੇ ਹਾਂ, ਅਸੀਂ ਸਿੱਖਾਂ ਦੇ ਹੱਕ 'ਚ ਹੈ, ਤੇ ਸੰਤਾਲੀ ਦੇ ਵਿੱਚ ਸਿੱਖ ਵੀ ਦਿਲ ਖੋਲ ਕੇ ਹਿੰਦੁਸਤਾਨ ਨਾਲ ਖੜੇ ਨੇ, ਪਾਕਿਸਤਾਨ ਨਾਲ ਨਹੀਂ। ਫਿਰ ਸਾਡੀ ਧਰਤੀ ਜਿਹੜੀ ਸਿੱਖਾਂ ਦੀ ਸਟੇਟ ਸੀ, ਉਹਦੇ ਤੇ ਪਾਕਿਸਤਾਨ ਤੇ ਚੀਨ ਦਾ ਕਬਜ਼ਾ ਕਿਉਂ?
ਜਦ ਅਸੀਂ ਸਾਰੇ ਹਿੰਦੁਸਤਾਨ ਨਾਲ ਖੜ੍ਹੇ ਸੀ ਤਾਂ ਹਿੰਦੁਸਤਾਨ ਦਾ ਫਰਜ਼ ਬਣਦਾ ਜਿਹੜੀਆਂ ਵੀ ਜਿਹੜੀ ਵੀ ਪੰਜਾਬ ਦੀ ਧਰਤੀ ਉਹਨਾਂ ਦੇ ਕਹਿ ਲਓ ਕਬਜ਼ੇ ਥੱਲੇ ਹੈ, ਇਹ ਸੰਧੂਰ ਜਿਹੇ ਜੇ ਛੋਟੇ-ਮੋਟੇ ਡਰਾਮੇ ਕਰਕੇ ਨਾ ਇਹ ਕੰਮ ਕਰਨ, ਵੱਡਾ ਕਾਰਜ ਕਰਕੇ ਇਹਨੂੰ ਵਾਪਸ ਸਾਡਾ ਲਾਹੌਰ ਸਾਨੂੰ ਵਾਪਸ ਦਿੱਤਾ ਜਾਵੇ। ਇਹ ਜਿਹੜੀਆਂ ਸਿੱਖ ਖੁੱਲ੍ਹ ਕੇ ਹਰ ਵੇਲੇ ਤੁਹਾਡੇ ਨਾਲ ਖੜ੍ਹ ਕੇ ਲੜਨ ਨੂੰ ਤਿਆਰ ਹੈ, ਤੁਹਾਡੇ ਨਾਲ ਅੱਗੇ ਜਾਣ ਨੂੰ ਤਿਆਰ ਹੈ, ਅਸੀਂ ਮਰ ਖੱਪਣ ਨੂੰ ਤਿਆਰ ਹੈ, ਪਰ ਸਾਡੇ ਨਾਲ ਪੋਲੀਟਿਕਸ ਖੇਡ ਕੇ ਸਾਨੂੰ ਹੋਰ ਪਾਰਟਸ 'ਚ ਵੰਡ ਕੇ ਦੀ ਬਜਾਏ ਸਾਡੇ ਨਾਲ ਲੱਗ ਕੇ ਸਾਨੂੰ ਹੋਰ ਤਕੜਾ ਕਰੋ, ਹੋਰ ਸਿੱਖ ਨੂੰ ਗਲੋਰੀਫਾਈ ਕਰੋ, ਕਿਉਂਕਿ ਇਹ ਇੱਕ ਹਿੰਦੁਸਤਾਨ ਦਾ ਇੱਕ ਅੰਗ ਹੈ। ਔਰ ਸੰਤਾਲੀ ਤੋਂ ਬਾਅਦ ਦੇ ਵਿੱਚ ਅਸੀਂ ਹਮੇਸ਼ਾ ਹੀ ਹਿੰਦੁਸਤਾਨ ਲਈ ਕੁਰਬਾਨੀਆਂ ਦਿੱਤੀਆਂ ਨੇ, ਜੰਗਾਂ 'ਚ ਵੱਧ ਤੋਂ ਵੱਧ ਹਿੱਸਾ ਲਿਆ, ਪਰ ਸਾਨੂੰ ਪਾਰਟਸ 'ਚ ਵੰਡਿਆ ਜਾਂਦਾ, ਸਾਡੇ ਹਥਿਆਰ ਖੋਹੇ ਜਾਂਦੇ ਨੇ। ਸਾਨੂੰ ਜਿਹੜੀ ਗੁਰੂ ਸਾਹਿਬ ਨੇ ਕਹਿ ਲਓ ਕਿਰਪਾਨ ਦਿੱਤੀ ਆ, ਉਵੇਂ ਹੀ ਕੋਈ ਵੀ ਅਸਲਾ ਇੱਕ ਸਰਦਾਰ ਚੱਕੂਗਾ ਤਾਂ ਉਹ ਕਹਿ ਲਓ ਲੋਕਾਂ ਨੂੰ ਪ੍ਰੋਟੈਕਟ ਕਰੂਗਾ, ਨਾ ਕਿ ਲੋਕਾਂ ਤੇ ਜ਼ੁਲਮ ਕਰੂਗਾ। ਉਹਨਾਂ ਤੇ ਕਦੇ ਵੀ ਇਹੋ ਜਿਹਾ ਕੰਮ ਨਹੀਂ ਕਰੂਗਾ ਜਿਹਦੇ ਲਈ ਸ਼ਰਮਸਾਰ ਹੋਣਾ ਪਵੇ। ਤੇ ਜੇ ਕਿਤੇ ਪਹਿਲਗਾਉਂ ਦੇ ਵਿੱਚ ਵੀ ਇੱਕ ਕੋਈ ਸਿੰਘ ਹੁੰਦਾ ਜਿਹਦੇ ਕੋਲ ਅਸਲਾ ਹੁੰਦਾ ਤੇ ਉਹ ਕਿੰਨਿਆਂ ਨੂੰ ਲੈ ਰੋਕਦਾ। ਪਰ ਤੁਸੀਂ ਸਾਨੂੰ ਸਿਕਿਉਰਿਟੀ ਤਾਂ ਪ੍ਰੋਵਾਈਡ ਕਰ ਨਹੀਂ ਸਕ ਰਹੇ, ਸਾਡੇ ਹੱਦਾਂ ਸਾਨੂੰ ਵਾਪਸ ਨਹੀਂ ਦਵਾ ਸਕ ਰਹੇ, ਉਲਟਾ ਹੋਰ ਹੱਦਾਂ ਘਟਾਈ ਜਾ ਰਹੇ ਹੋ। ਤੇ ਸਾਨੂੰ ਲੜਨ ਦੇ ਕਾਬਲ ਹੁੰਦੇ ਹੋਏ ਸਾਨੂੰ ਸਾਡੇ ਸ਼ਸਤਰਾਂ ਤੋਂ ਕਹਿ ਲਓ ਅਲੱਗ ਕਰਿਆ ਜਾ ਰਿਹਾ ਹੈ। ਇਹ ਜਿਹੜੀ ਗੇਮ ਹੈ ਇਹ ਨਹੀਂ, ਅਸੀਂ ਸਿੱਧੇ ਸਾਦੇ ਤੇ ਚੰਗੇ ਇਨਸਾਨ ਹੈ। ਸਿੱਖਾਂ ਦੀ ਜੇ ਚੜ੍ਹਦੀ ਕਲਾ ਹੋਊ ਤਾਂ ਹਿੰਦੁਸਤਾਨ ਦੀ ਵੀ ਚੜ੍ਹਦੀ ਕਲਾ ਹੋਊ। ਇਹ ਸ਼ਹੀਦੀ ਦਿਹਾੜੇ ਨੂੰ ਯਾਦ ਕਰਦੇ ਹੋਏ ਸ਼ਹੀਦਾਂ ਦੇ ਚਰਨਾਂ 'ਚ ਪ੍ਰਣਾਮ, ਜਿਹੜਾ ਕੁਛ ਉਹ ਕਰਕੇ ਗਏ ਨੇ, ਜਿਵੇਂ ਉਹਨਾਂ ਨੇ ਪੰਥ ਲਈ ਸੀਸ ਦਿੱਤੇ ਨੇ, ਮਹਾਰਾਜ ਸ਼ਕਤੀ ਦੇਣ ਹਰੇਕ ਸਿੰਘ ਨੂੰ ਉਸ ਹੱਦ ਤੱਕ ਲੜਨ ਦੀ ਸ਼ਮਤਾ ਦੇਣ, ਨਾ ਕਿ ਅਕਾਲ ਤਖਤ ਦੇ ਹੁਕਮਾਂ ਦੇ ਉਲਟ। ਕਿਉਂਕਿ ਜਿਵੇਂ ਹੁਣ ਢੱਡਰੀਆਂ ਵਾਲਿਆਂ ਨੂੰ ਜਿੰਨੇ ਚਿਰ ਤੱਕ ਮੈਂ ਬਹੁਤ ਜ਼ਿਆਦਾ ਉਹਨਾਂ ਦੀਆਂ ਕੈਸਟਾਂ ਸੁਣਦਾ ਹੁੰਦਾ ਸੀ, ਮੇਰੇ ਨਜ਼ਦੀਕੀ ਬੰਦੇ ਜਾਣਦੇ ਨੇ, ਪਰ ਜਿੱਦਣ ਅਕਾਲ ਤਖਤ ਸਾਹਿਬ ਤੋਂ ਹੁਕਮ ਆ ਗਿਆ ਸੀ ਉਦੋਂ ਤੋਂ ਬਾਅਦ ਚ ਨਾ ਮੈਂ ਉਹਨਾਂ ਨੂੰ ਆਪਣੀ ਜਗ੍ਹਾ ਤੇ ਬੁਲਾਇਆ, ਨਾ ਮੈਂ ਉਹਨਾਂ ਦੀ ਕੋਈ ਵੀ ਕਹਿ ਲਓ ਕੈਸੇਟ ਸੁਣੀ, ਨਾ ਉਹਨਾਂ ਦੇ ਕਦੀ ਵਿਚਾਰ ਸੁਣੇ। ਪਰ ਆਪਾਂ ਆਰ ਐਸ ਐਸ ਲਈ ਕੀ ਕਰ ਰਹੇ ਹਾਂ? ਆਪਣੀ ਪੀੜ੍ਹੀ ਥੱਲੇ ਝਾੜੂ ਫੇਰੋ, ਉਹੀ ਫੋਕੀ ਲੜਾਈ ਦੇ ਵਿੱਚ ਪੰਥ ਨੂੰ ਨਾ ਪਾਓ। ਇਕੱਠੇ ਹੋ ਕੇ ਕਿੱਡੇ ਵੱਡੇ ਮਸਲੇ ਨੇ ਉਹਨਾਂ ਤੇ ਅੱਗੇ ਗੱਲਬਾਤ ਕਰੋ, ਨਾ ਕਿ ਆਪਦੀ ਇੱਕ ਪਾਵਰ ਹੰਗਰ ਪਿੱਛੇ ਤੁਸੀਂ ਸਾਨੂੰ ਛੋਟੇ ਛੋਟੇ ਗਰੁੱਪਾਂ 'ਚ ਵੰਡੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।